I <laughs> اڏو ڪو ڪجهه هڪ دمي پڇي نه ٿو ٿئي هاڻي کڙي ٿي وڃي نه ٿي ڏاڍو ٿي خرچ آيا مراد جو ڪا نه هي هي ڏي مڃ زمينه جي بگلي دے بگلي 人轻地清地 ਰੰਜੀਤ ਸਿੰਘ ਜੀ ਢੀਂਸਾ ਮੁਰਦਾਬਾ ਮੁਰਦਾਬਾ ਰੰਜੀਤ ਸਿੰਘ ਜੀ ਢੀਂਸਾ ਮੁਰਦਾਬਾ ਮੁਰਦਾਬਾ ਰੰਜੀਤ ਸਿੰਘ ਜੀ ਢੀਂਸਾ ਮੁਰਦਾਬਾ ਜਿਹਨੇ ਵਿਚਿਆ ਉਹਨੂੰ ਉਹਨੂੰ ਬਣਾਉਈ ਤੁਸੀਂ ਸਾਰੇ ਅਨੇ ਸਾਡਾ ਕੀ ਕਸੂਰ ਆ ਇਹਦੇ ਵਿੱਚ ਇਹ ਦੱਸੋ ਜੀ ਅਨਪੜ੍ਹ ਬੰਦੇ ਆ ਅਸੀਂ ਗਰੀਬ ਬੰਦੇ ਆ ਸਾਡੇ ਘਰ ਕਿਉਂ ਟਾਏ ਜਾਂਦੇ ਨੇ ਪੈਸੇ ਦਿੱਤੇ ਪੈਸੇ ਦੇ ਤਨੇ ਅਸੀਂ ਜਗਾ ਲੈਤੀ ਆਈ ਇਨੇ ਕਬਜ਼ਾ ਦਵਾਇਆ ਜ਼ਮੀਨ ਵੇਚਿਆ ਉਹਨੂੰ ਬੁਲਾਉਂ ਹੀ ਹੋਰੇ ਉਹਦੀ ਕਾਰਵਾਈ ਉਦਾਂ ਤਰੀਕੇ ਉਹਦੀ ਕਾਰਵਾਈ ਕਰਨੀ ਚਾਹੀਦੀ ਕਿਉਂ ਵੇਚ ਕੇ ਗਿਆ ਕਿਉਂ ਜੇ ਸਾਡੇ ਘਰ ਦਾ ਇਰਾਨ ਕੇ ਜੇਸੀ ਵੀ ਸਾਡੇ ਉੱਤੋਂ ਨਿਕੋੜੀ ਪਾਉਗੀ ਤੇ ਅਸੀਂ ਕਿੱਥੇ ਜਾਈਏ ਅਸੀਂ ਦੇ ਘਰ ਬੰਦੇ ਨੇ ਹੈ ਕਿਸ ਤਰੀਆ ਸਾਡੇ ਨਾਮ ਤੇ ਹੋਈਆਂ ਹੋਈਆਂ ਨਹੀਂ ਸਾਰੀਆਂ ਪੱਕੀਆਂ ਗਲੀਆਂ ਪੱਕੀਆਂ ਨਾਲੀਆਂ ਸਭ ਕੁਝ ਬਣਿਆ ਹੋਇਆ ਈ ਸਰਕਾਰੀ ਜਗ੍ਹਾ ਦੇ ਵਿੱਚ ਉਦੋਂ ਉਸ ਟਾਈਮ ਕਿਉਂ ਨਹੀਂ ਹੋ ਰਹੀ ਸੀ ਸਾਨੂੰ ਨੇ ਵੇਚੀ ਜਦੈ ਘੜਦੇ ਤੁਸੀਂ ਕੀ ਇਸੇ ਜਦੋਂ ਸਰਕਾਰ ਕਹਿੰਦੀ ਵੀ ਕੀ ਉਹ ਉਹ ਕਰਿਆ ਹਾਂ ਜਦੋਂ ਤੁਹਾਨੂੰ ਬੇਸ਼ਿਆ ਜਗਦੀਆ ਤਮਾਈ ਆ ਕੇ ਤੁਸੀਂ ਦੇਖੇ ਹੱਤੇ ਉਹਦਾ ਵੀ ਗਰੀਨ ਮਾਰਿਆ ਜਦੋਂ ਤੁਹਾਨੂੰ ਬੈਠਿਆ ਨਾ ਪਤਾ ਸਰਕਾਰ ਦੇਣਾ ਨਾ ਜਦੋਂ ਗੰਦਾ ਨਾਲਾ ਕਾ ਇਹ ਕਿਹਦੀ ਆ ਜਦੋਂ ਕਿੱਛ ਸੀਗੀ ਇਹਨੇ ਤੇਰੀ ਕਾਉਂਟ ਬਣਵਾਇਆ ਕਿ ਇਹ ਜੋ ਗੰਦਾ ਨਾਲੇ ਖਾ ਉਹ ਨਾਲੇ ਖਾਤਾ ਰਜਿਸਟਰੀ ਪਟਵਾਰੀ ਨੂੰ ਸਰਕਾਰ ਫੜਦੀ ਜਾਂ ਆਪਣੀ ਨੁਵੇਖਣ ਨਾ ਹਾਂ

ਇਹ ਜਾਨ ਮੈਨੂੰ ਤਾਂ 50 ਸਾਲ ਹੋ ਗਏ ਹੋਣਿਆ ਜੀ ਬੈਠੀ ਨੂਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ ਕਾਦੇ ਚ ਆ ਕਾਦੇ ਚ ਨਹੀਂ ਹੈਗੀ ਜੇ ਕਿਤੇ ਕੋਈ ਹੁੰਦੀ ਵੀ ਆ ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ ਮੈਂ ਬੈਠਾ ਹੂਰੀ ਬੈਠਾ ਐ ਮੈਂ ਵੀ ਹੁਣ ਉਹਨੂੰਰੇ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾ ਤੁਸੀਂ ਫੋਨ ਕੀਤਾ ਉਹਨੂੰ ਅੱਛਾ ਹਾਂ ਕਰਿਆ ਹਾਂ ਹੁਣ ਬੰਦਾ ਹੀ ਹੋਣ ਬੰਦਾ ਆ ਰਿਹਾ ਜੀ ਹੁਣ ਬੰਦਾ ਆ ਰਿਹਾ ਲੱਖਾਂ ਦੇ 50 ਸਾਲ ਹੋ ਗਏ ਹੁਣ ਮੈਨੂੰ ਬੈਠੇ ਨੂੰ ਹੋਰੇ ਮੀਟਰ ਤੇ ਜਿਹੜਾ ਹੈ ਮੀਟਰ ਵੀ ਲੱਗਿਆ ਹੋਇਆ ਹੈ ਜੀ ਨਾਲੀਆਂ ਵੀ ਬਣੀਆਂ ਹੋਈਆਂ ਬਿੱਲ ਪਾਸ ਸਾਡੇ ਕੋਲ ਵੀ ਸਭ ਕੁਝ ਕਰਦੇ ਆ ਅਸੀਂ ਨਾਲੀਆਂ ਪੱਕੀਆਂ ਬਣੀਆਂ ਹੋਈਆਂ ਸਭ ਦੀ ਸਹੂਲਤ ਆ ਸਭ ਮਹੱਲੇ ਚ ਹੂੰ ਵੇ ਹੁਣ ਕਾਤੇ ਢਾ ਰਿਹਾ ਫੇਰ ਇਹ ਸਾਨੂੰ ਕੋਈ ਨੋਸਟ ਨਹੀਂ ਆਇਆ ਸਾਨੂੰ ਕੋਈ ਕਿਸੇ ਨੇ ਦੱਸਿਆ ਨਹੀਂ ਹੈ ਅਸੀਂ ਬੱਚਿਆਂ ਨੂੰ ਲੈ ਕੇ ਕਿੱਥੇ ਜਾਈਏ ਬੱਚਿਆਂ ਦੇ ਛੋਟੇ ਨੋਸ ਕਿੱਥੇ ਜਾਈਏ ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ ਫੇਰ ਅਸੀਂ ਮਕਾਨ ਕਿੱਥੇ ਦੇ ਪਾ ਲੂਗੇ ਜਗਾ ਅਸੀਂ ਕਿੱਥੇ ਦੇ ਖਰੀਦ ਲੂਗੇ ਉਹਨੂੰ ਪਹਿਲਾਂ ਨਹੀਂ ਤੇ ਦੇਖਦਾ ਵੀ ਇਹ ਨਾਲੇ ਚ ਜਗਾ ਆਉਂਦੀ ਹੈ ਮੈਂ ਕਿਉਂ ਵੇਚਦਾ ਨੋਦਾ ਚ ਸੁਧਰਾ ਉਹਦੇ ਦੇ ਕਾਰਵਾਈ ਕਰੋ ਤੁਸੀਂ ਉਹਦੇ ਦੇ ਕਾਰਵਾਈ ਹੋਣੀ ਚਾਹੀਦੀ ਆ ਉਹਨੂੰ ਇਸ ਟਾਈਮ ਉਹਰੇ ਬੁਲਾਉਣਾ ਚਾਹੀਦਾ ਹੈ ਵੀ ਆ ਗਰੀਬ ਮਰ ਰਹੇ ਆ ਅਸੀ ਹੋ ਗਏ 28 ਸਹੀ ਸਾਲ ਰੋ ਜੀ 28 ਸਾਲ ਹੋ ਗਏ ਇਹ ਕੀ ਤੋਂ ਲਈ ਸੀ ਇਹ ਪ੍ਰਾਪਰਟੀ ਜਿਹੜੀ ਹੈਗੀ ਹੰਜੀ ਸਿੰਘ ਟਿੰਡਸ ਤੋਂ ਟਿੰਡਸ ਤੋਂ ਤੁਸੀਂ ਫਿਰ ਬਾਅਦ ਚ ਇੱਥੇ ਘਰ ਪਾਇਆ ਹਾਂ ਹੁਣ ਕੀ ਨੋਟਿਸ ਆਇਆ ਤੁਹਾਨੂੰ ਹੁਣ ਰਾਜਾ ਸਾਨੂੰ ਪਹਿਲਾਂ ਆਏ ਤੇ 6 ਮਹੀਨੇ ਪਹਿਲਾਂ ਵੀ ਤੁਹਾਡੇ ਘਟ ਆਏ ਜਾਣਗੇ ਫਿਰ ਚੁੱਪ ਹੋ ਗਏ ਸੀਗੇ ਹੂੰ ਫਿਰ ਹੁਣ ਫਿਰ ਹੁਣ ਕਹਿੰਦੇ ਨੇ ਵੀ ਹਾਂ ਢਾਉਣੇ ਨੇ ਹੂੰ ਕਿੰਨੇ ਕਰਨਗੇ ਬਹੁਤ ਕਰਨੇ ਰਾਜਾ ਅੱਛਾ ਕਰ ਹੋਣਗੇ ਇਹ ਤਾਂ ਨਾ ਪਤਾ ਹੈ ਹੁਣ ਰਾਜੇ ਹੁਣ ਕਿਹੜਾ ਵੀਨੇ ਜਦੋਂ ਉਹਨਾਂ ਨੇ ਵੇਚੀ ਹੈ ਤੁਹਾਨੂੰ ਜਾਂ ਤੁਸੀਂ ਰਜਿਸਟਰੀਆਂ ਕਰਾਈਆਂ ਉਦੋਂ ਨਹੀਂ ਪਤਾ ਲੱਗਿਆ ਸੀਗਾ ਸਾਨੂੰ ਰਾਜੇ ਪਤਾ ਹੀ ਨਹੀਂ ਤਾਂ ਫਿਰ ਅਸੀਂ ਲੈnde ਕਾ ਨੂੰ ਗਰੀਬ ਬੰਦੇ ਆ ਸਾਨੂੰ ਕੋਈ ਪਤਾ ਨਹੀਂ ਤਾਂ ਸਾਡਾ ਸਾਰਾ ਕੁਝ ਹੋ ਗਿਆ ਜਦੋਂ ਸਰਕਾਰ ਕਿੱਥੇ ਸੀ ਅਸੀਂ ਇਹੀ ਕਹਿੰਨੇ ਆ ਜਦੋਂ ਕਚਹਿਰੀਆਂ ਵਾਲੇ ਕਿੱਥੇ ਸੀ ਕਿ ਜਾਂ ਸਾਡੀਆਂ ਰਜਿਸਟਰੀਆਂ ਕਰਾਈਆਂ ਨਹੀਂ ਆ ਜਦੋਂ ਉਸੇ ਨੂੰ ਕੋਰਤ ਦੁਆਰਾ ਸਾਥ ਵੀ ਬਣਿਆ ਵਾ ਸਾਰਾ ਕੁਝ ਬਣਿਆ ਵਾ ਪੂਰੀ ਕਲੋਨੀ ਹੈ ਤਾਂ ਮਤਲਬ ਆਪ ਦੀ ਤੋਂ ਕਲੋਨੀ ਪਿਆਰਾ ਮੀਟਰ ਲੱਗੇ ਵੈਨੇ ਸਾਡੇ ਨਾਲੀਆਂ ਪੱਕੀਆਂ ਢੀਂਗੀਆਂ ਬਣੀਆਂ ਪੀਆਂ ਜੇ ਜੇ ਸਰਕਾਰ ਦੀ ਹੁੰਦੀ ਫਿਰ ਤਾਂ ਮੀਟਰ ਨਹੀਂ ਲੱਗਦਾ ਸੀ ਮੀਟਰ ਨਾਲੀ ਜਦੋਂ ਸਾਨੂੰ ਇਹਨੇ ਠਿੰਦ ਸੇ ਰਜਿਸਟਰੀ ਕਰਵਾਈ ਫਿਰ ਜਦ ਸਰਕਾਰ ਕਿੱਥੇ ਸੀ ਕਿ ਸਰਕਾਰ ਦਾ ਕਸੂਰ ਤੇ ਹੁਣ ਢਾਉਣਾ ਇਹਨੇ ਤੁਸੀਂ ਮਸ਼ੀਨ ਅੱਗੇ ਬੈਠੇ ਹੋ ਤੁਸੀਂ ਮਸ਼ੀਨ ਅੱਗੇ ਬੈਠੇ ਸਾਡੇ ਨਾਲ ਅਸੀਂ ਤਾਂ ਮਰ ਜਾਾਂਗੇ ਰਾਜਾ ਕਰਨੀ ਅਸੀਂ ਛੱਡ ਨਹੀਂ ਸਾਨੂੰ ਜਗ੍ਹਾ ਪਾ ਕੇ ਘਰ ਦਿੱਤੇ ਜਾਣਾ ਸੀ ਉੱਠ ਖੜਾਂਗੇ ਕਿੰਨੇ ਟਾਈਮ ਤੋਂ ਅੱਛੇ ਰਹੀ। ਇੱਥੇ ਘੱਟੋ-ਘੱਟ 35 ਸਾਲ ਮੰਗੋਗੇ ਸਾਨੂੰ ਰਹਿੰਦੇ ਨੂੰ। ਠੀਕ ਹੈ ਜਦੋਂ ਸਾਨੂੰ ਨਹਿਰੀ ਵੀ ਜਗਾ ਲਿੱਤੀ ਆ ਰਜਿਸਟਰੀ ਹੋਈ ਆ ਪਟਵਾਰੀ ਹੋ ਗਏ ਸਾਰੇ ਦੇ ਸਾਈਨ ਸਭ ਕੁਝ ਵੀ ਪ੍ਰੋਪਰ ਹੋਇਆਗਾ। ਠੀਕ ਆ ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆਗਾ ਵੀ ਭਾਈ ਇਹ ਵੀ ਨਹਿਰੀ ਮਹਿਕਮੇ ਦੀ ਜਗਾ ਕੀ। ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜਿੰਨੇ ਸਾਨੂੰ ਜਗਾ ਵੇਚੀ ਆ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਤੇ ਨਹਿਰੀ ਮੈਗਮਟ ਆ ਰਹੇ ਨੇ ਠੀਕ ਆ ਵੀ ਸਾਨੂੰ ਜਗਾ ਤਾਂ ਜਗਾ ਬਦਲੇ ਜਗਾ ਪਾ ਕੇ ਦੇਣਾ। ਤੇ ਬਣਦੀ ਕਾਰਵਾਈ ਢਿੰਡ ਸਤੇ ਹੋਣੀ ਚਾਹੀਦੀ ਹੈ। ਪਹਿਲਾਂ ਜਮੀਨ ਤੇ ਹੁਣ ਉਹ ਉਹੀ ਤਾਂ ਗੱਲ ਹੈ। ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ ਮਸਾ ਤਿੰਨ ਕਾ ਤਿੰਨ ਕਾ ਕਰਕੇ ਸਰਨੇ ਕਰ ਪਾਏਗਾ। ਅਸੀਂ ਕਿੱਥੇ ਜਾਵਾਂਗੇ ਜਬਾਕਰ ਨੂੰ ਲੈ। ਨਾ ਪੱਕੇ ਤੌਰ ਤੇ ਮਿਲਣਾ ਦੇ। ਨਾ ਪੱਕੇ ਤੌਰ ਤੇ ਕਦੇ ਕੱਢ ਜਾਂਦੇ ਨੇ, ਕਦੇ ਬਾਹਰੇ ਦਿੱਤੇ ਜਾਂਦੇ ਨੇ, ਕਦੇ ਕਿਵੇਂ ਦੇ ਜਾਂਦੇ ਨੇ। ਇਸ ਦੀ ਮੰਤ ਨਹੀਂ ਅੱਜ ਤੱਕ ਸਹੀ ਹੋਈ ਹੈ ਜੀ। ਹੁਣ ਕੀ ਮੰਗ ਕਰਦੇ? ਮੰਗੇ ਹੀ ਕਰਦੇ ਆਂ ਦੇਖੋ ਇੱਕ ਤਾਂ ਜਿੱਦਾਂ ਸਾਨੂੰ ਜਗਾ ਵੇਚੀ ਆ। ਠੀਕ ਆ ਉਹਦੇ ਕਾਰਵਾਈ ਹੋਵੇ। ਤੇ ਸਾਡ ਨੂੰ ਜੇ ਆਂਦੇ ਨੇ ਜਾਂ ਕੀ ਕਰਦੇ ਨੇ ਸਾਨੂੰ ਜਗਾ ਬਦੇ ਜਗਾ ਤੇ ਪਾ ਕੇ ਦੇ ਕਿੰਨੀ ਵਾਰ ਨੋਟਿਸ ਆਇਆ ਇਸ ਬਾਬਤ ਹੁਣ ਸਾਨੂੰ 3-4 ਵਾਰ ਆਇਆ ਪਰ ਆਂਦਾ ਕਦੇ 10 ਸਾਲ ਬਾਅਦ ਆਂਦਾ ਈ ਕਦੇ 15 ਸਾਲ ਬਾਅਦ ਆਂਦਾ ਕਲੋਨੀ ਕੀ ਨਾਮ ਹੈ ਇਹ ਕਲੋਨੀ ਗੁਰੂ ਤੇਗ ਬਹਾਦਰ ਨਗਰ ਹੈ ਕਿ ਕਿੰਨੇ ਘਰ ਨੇ ਇੱਚ ਇਹ 40 ਤੋਂ 50 ਸਾਰੀ ਕਲੋਨੀ ਉਹ ਆ ਜਾਂਦੀ ਹੈ ਇਹ ਵਿੱਚ ਜਾ ਕਰਦੇ ਕਲੋਨੀਓਂ ਬਿਜਲੀ ਮਤਲਬ ਦੋਨੋਂ ਵਿੱਚ ਇੱਕ ਕਲੋਨੀ ਦੇ ਵਿੱਚ ਹੈ ਵੀ ਆ ਜਿਵੇਂ ਆ ਲਾਈਨਾਂ ਨੇ ਪੂਰੀ ਸੀ ਇਹ ਸਾਰੀ ਵਿੱਚ ਆ ਜਾਂਦੀ ਹੈ ਕਿਸੇ ਦਾ ਕਿੰਨਾ ਆਂਦਾ ਕਿਸੇ ਦਾ ਕਿੰਨਾ ਆਂਦਾ ਕਿਸੇ ਨੂੰ ਕੁਝ ਨਹੀਂ ਪਤਾ ਠੀਕ ਉਹਦੇ ਕੋਠੇਆ ਬਣੇ ਨੇ ਹੁਣ ਕਿਵੇਂ ਪਲੈਨ ਹੋਊਗਾ ਉਹ ਗੱਲ ਤਾਂ ਹੋ ਗਈ ਹੈ ਹੁਣ ਅਸੀਂ ਕਰੀਏ ਤਾਂ ਕਰੀਏ ਕੀ ਠੀਕ ਹੈ ਅਸੀਂ ਤਾਂ ਆਪਣੀ ਸਾਰੀ ਉਮਰ ਦੀ ਜਮਾ ਪੂੰਜੀ ਲਾ ਕੇ ਬੈਠੇ ਆ ਉਹਦੇ ਤੇ ਅਸੀਂ ਪਾਵਾਂਗੇ ਅਸੀਂ ਤਾਂ ਸਾਡੇ ਤੋਂ ਤਾਂ ਪੈਣਾ ਵੀ ਨਹੀਂ ਹੁਣ ਕਿੱਥੇ ਜਾਵਾਂਗੇ ਅਸੀਂ ਮਸਲਾ ਭਾਜੀ ਇਹ ਆਈ ਸਾਡੇ ਪਿਤਾ ਜੀ ਨੇ ਜਗਾ ਲਿੱਤੀ ਸੀ ਰਣਜੀਤ ਸਿੰਘ ਢੀਂਸਾ ਪ੍ਰਾਪਰਟੀ ਡੀਲਰ ਤੋਂ ਉਹਨੇ ਸਾਨੂੰ ਜਗਾ ਅਸੀਂ ਪੈਸੇ ਦਿੱਤੇ ਉਹਨੇ ਸਾਨੂੰ ਜਗਾ ਦਿੱਤੀ ਕਬਜ਼ਾ ਕਰਾਇਆ ਅਸੀਂ ਮਕਾਨ ਪਾਇਆ ਸਾਨੂੰ ਮਹਿਕਮੇ ਕੰਨਿਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗਾ ਜਾਂ ਕਿਸੇ ਹੁਣ ਸਰਕਾਰੀ ਜਗਾ ਕਰਾ ਦਿੱਤੀ ਹੁਣ ਮਹਿਕਮਾ ਸਾਡੇ ਮਕਾਨ ਧਾਨ ਆਇਆ ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ ਇਹ ਕੋਈ ਮੰਤੀ ਨਹੀਂ ਹੋਈ ਜੀ 18s ਇਹਨੂੰ ਬੁਲਾਇਆ ਜਾ ਬਾਈ ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ ਤਹ ਸਰਕਾਰੀ ਜਗ੍ਹਾ ਵੇਚੀ ਆ ਕਿਉਂ ਵੇਚੀ ਕਿਉਂ ਵੇਚੀ ਆ ਕਿੱਥੇ ਕਬਜ਼ਾ ਦਿੱਤਾ ਹੀ ਕਿਹੜਾ ਵਿਭਾਗ ਆਇਆ ਇਹ ਨੈਰੀ ਵਿਭਾਗ ਵਾਲੇ ਆਏ ਨੇ ਕੀ ਕਹਿੰਦੇ ਨੇ ਤੁਹਾਨੂੰ ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਇੱਥੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਇੱਥੇ ਕਿੰਨਾ ਏਰੀਆ ਕਿੰਨਾ ਏਰੀਆ ਚ ਬਣੇ ਬਣੇ 40 ਫੁੱਟ ਏਰੀਆ ਐ ਨਹੀਂ ਪਤਾ ਹੀ ਵੀ ਕਿੰਨਾ ਏਰੀਆ ਹੁੰਦਾ ਜੀ ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਵੀ ਮਾਤਾ ਬੈਠੇ ਨਹੀਂ ਜੀ ਹਰੇ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗਾਹ ਤੋਂ ਢੀ ਆਉਂਦੀ ਆ ਕਿੰਨੇ ਘਰ ਕਿੰਨੇ ਘਰ ਇਹ ਨੇ ਵਿੱਚ ਜਿਹੜੇ ਘਰ ਰਹੇ ਨੇ ਇਹ ਤਕਰੀਬਨ ਜੀ 40 50 ਘਰ ਆ ਰਹੇ ਨੇ ਗਲੀ ਦੇ ਵਿੱਚ ਇਹ 40 50 ਘਰ ਆ ਰਹੇ ਨੇ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਖਿਲਾਫ ਨਹੀਂ ਕੋਈ ਕਾਰਵਾਈ ਹੋ ਰਹੀ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਗਰੀਬਾਂ ਨੂੰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਮੈਕਮਾ ਕੰਨੀਓ ਵੀ ਜਗਾਹ ਖਾਲੀ ਕਰੋ ਅਸੀਂ ਮਕਾਨ ਢਾਣੇ ਨੇ ਜੀ ਕਬਜ਼ਾ ਲੈਣਾ ਹੈ ਹੋਣ ਕੀ ਮੰਗਾ ਤੁਹਾਡੇ ਉਹਨ ਸਾਡੇ ਤਾਂ ਇਹ ਮੰਗਾ ਜੀ ਗਰੀਬਾਂ ਦਾ ਹੱਲ ਕੀਤਾ ਜਾਵੇ ਸਾਡਾ ਤੇ ਪਹਿਲੇ ਸਟਾ ਹੱਲ ਕੀਤਾ ਜਾਵੇ ਪ੍ਰਾਪਟੀ ਡੀਲਰ ਉਤੇ ਬੰਦੀ ਕਾਰਵਾਈ ਕੀਤੀ ਜਾਵੇ ਜੇ ਸਾਡੀ ਜਗਾ ਆ ਰਹੀ ਆ ਸਾਨੂੰ ਜਗਾ ਬਦੇ ਜਗਾ ਜਿੱਤੀ ਜਾ ਬਈ ਮਕਾਨ ਪਾ ਕੇ ਦਿੱਤੇ ਜਾਣੀ ਸਾਡੇ ਉਤੇ ਨਾ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਮਕਾਨ ਪਾ ਸਕੀ ਹੈ ਜੀ ਗਰੀਬ ਬੰਦੇ ਜਿਹੜੇ ਹੜੀਦਾਰ ਬੰਦੇ 6-7 ਸਾਲ ਪਹਿਲਾਂ ਇਹਦੀ ਮੰੰਟੀ ਹੋਈ ਇਹ ਜਗਿੰਦਰ ਸਿੰਘ ਕਾਨੂੰਗੋ ਰਿਟਾਇਰ ਹੋਇਆ ਵੈ ਤੇ ਉਹਨੇ ਲਿਖਿਆ ਵੀ ਨਾ ਤਾਂ ਠੱਡਾ ਕੋਈ ਮਿਲਿਆ ਸਹੀ ਨਾ ਸਹੀ ਮਿਲਦੀ ਹੋਈਆ ਉਹ ਮੇਰੇ ਕੋਲ ਪੀਮਨ ਪੈਲ ਉਦੋਂ ਬਾਅਦ ਆਹ ਰਾਸਤੇ ਤੋਂ ਇੱਧਰ ਠੱਡੇ ਲਾਗੇ ਪਹਿਲਾਂ ਉਹਨੂੰ ਬੇਨਤੀ ਮੇਰੀ ਗੱਲ ਹੋਈ ਹੁਣ ਇੱਧਰ ਲਾਤੇ ਗੁਰਦਵਾਰ ਸਾਹਿਬ ਦਾ ਜਿੰਨਾ ਦਰਬਾਰ ਸਾਹਿਬ ਤੋਂ ਇੱਧਰ ਇੱਕ ਜਗ੍ਹਾ ਵਿੱਚ ਹੈ ਉਹਨੂੰ ਕਹਿੰਦੇ ਵੀ ਇੱਧਰ ਵਿੱਚ ਹੈ ਆ ਫਿਰੇ శ్రీ ਨਾ ਦੀ ਸੀਧੀ ਵਗੇ ਦੀ ਸੀਧਾ ਡਰਾਗੇ ਦੀ ਸੀਧੇ ਮੇ ਰਾਕੇ ਇਸ ਟਿਮ ਰੇਲੈਂਡ ਇਥੋਂ ਖਾਜ ਕਰਾਇਆ ਪਹਿਲਾ ਆ ਹੁਣ ਪਤਾ ਨਹੀਂ ਕਿਨੇ ਖਾਰਾ ਵਈ ਕੀ ਕਰੀਏ ਕੀ ਨਹੀਂ ਮੇਰੇ ਰਿਸ਼ਤੇ ਤਾਂ ਹੈਗੇ ਨੇ ਜੀ ਇਹਦੇ ਸਾਰੇ ਤਨੇ ਪੂਰੇ ਕਹਿੰਦੇ ਹਾਂ ਸਾਰੀਆਂ ਸਾਰੀਆਂ ਜਿਸਤੀਆਂ ਹੈਗੀਆਂ ਜਿਹੜੇ ਮਕਾਨ ਬਣੇ ਸੀ ਜਦੋਂ ਜਦੋਂ ਜਨਰੇਟਰ ਲੱਗ ਕੇ ਸਭ ਕੁਝ ਹੋ ਗਿਆ ਤੇ ਉਦੋਂ ਨੂੰ ਮੈਂ ਕਹਿੰਦੇ ਨੇ ਪਾਸਾ ਸੀ ਵੀ ਸਰਕਾਰੀ ਜਗਾ ਪਤਾ ਤੀ ਹਾਂ ਹੁਣ ਪਤਾ ਨਹੀਂ ਕਿਨੇ ਦੂਏ ਪਾਸੇ ਕਰਾਤਾ ਪਹਿਲਾਂ ਇੱਧਰ ਜਿਵੇਂ ਉਹੀ ਹੁੰਦਾ ਖਿੱਚ ਕੇ ਕਰਾ ਮੇਰੇ ਮੀਤ ਫੀਤਾ ਸਾਰਾ ਰਬਟਨਾ ਵੱਧ ਗਿਆ ਘਟ ਗਿਆ ਇਹ ਤਾਂ ਕਈ ਐਨਰਾ ਦੀ ਗੁਰੂ ਘਰ ਵੀ ਵਿੱਚ ਗੁਰੂ ਘਰ ਵਿੱਚ ਪਿੱਛੇ ਅੱਛਾ ਉਹ ਗੁਰਦਾਰਾ ਸਾਹਿਬ ਦੇ ਇਨਸਾਨ ਸਾਹਿਬ ਤੋਂ ਪਹਿਲਾਂ ਥੱਲੇ ਸੀ ਅੱਛਾ ਇਹ ਜਗਾ ਚਾਰਿਆ ਸੀ ਫੇਰ ਚੱਕ ਕੇ ਉਹਨੇ ਉੱਪਰ ਲਾਤਾ ਇਨਸਾਨ ਕੀ ਲੱਗਦਾ ਵੀ ਉਹ ਤਾਂ ਵੀ ਕਾਰਵਾਈ ਫਿਰ ਹੁਣ ਜਿਹਦੇ ਜਦੋਂ ਨਹੀਂ ਉਹ ਤੇ ਇੱਕ ਹੋਵੇ ਜੀ ਨੇ ਬਿਚਿਆ ਇਹ ਜਗਾਉਣੀ ਉਰੇ ਪਈਆ ਬਥੇਰੀ ਹੋਰ ਕਵਰ ਕਰ ਲੈਣ ਕਿਥੋਂ ਮਰਜੀ ਠੀਕ ਸਭ ਇਹ ਕੀ ਮਾਜਰਾ ਜੋ ਘਰ ਟਾਉਣ ਲਈ ਤੁਸੀਂ ਆਏ ਹੋ ਇਸੋ 82 85 ਦਾ ਕੇਸ ਚੱਲ ਰਿਹਾ। ਕੋਈ ਢਿੰਸਾ ਕੁਝ ਢਿੰਸਾ ਨਾਮ ਦਾ ਬੰਦਾ ਸੀ। ਉਹਨੇ ਕੋਲੋਨੀ ਕੱਟਦੀ। ਤੇ ਸਾਡੇ ਮੈਕਮੇ ਦੀ ਮਲਕੋ ਮੈਨਰ ਨਾਮ ਦੀ ਜਗ੍ਹਾ। ਤੇ ਉਸ ਬੰਦੇ ਨੇ ਨਜਾਇਜ਼ ਸਾਰੀਆਂ ਕਰਵਾਈਆਂ ਨੇ ਆਪਣਾ ਘਰ ਵੇਚੇ ਨੇ ਲੋਕਾਂ ਨੂੰ। ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ। ਕਿਉਂਕਿ ਕੇਸ ਮੈਕਮੇ ਦੇ ਪੱਖ ਚੱਲ ਰਿਹਾ। ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਂਦੇ ਤੇ ਆਪਣਾ ਕਬਜ਼ਾਕਾਰ ਵੀ ਸੀੜੀ ਚੜਾਇਆ। ਕਿੰਨੀ ਏਰੀਆ ਜੀ? ਇਹ ਤਕਰੀਬਨ 7 ਤੋਂ 14 ਦੇ ਵਿਚਲੇ ਕਿੰਨੇ ਘਰ ਆਉਂਦੇ ਨੇ ਜੀ ਇਹਦੇ ਅੰਦਰ ਤਕਰੀਬਨ 40 42 ਘਰ ਹਾਂਜੀ ਜਦੋਂ ਵਿੱਚ ਆ ਜਿਹੜਾ ਹੈਗਾ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਗੌਰ ਕੀਤੀ ਜਾ ਉਸਨੇ ਜੋ ਮੀਟਰ ਵੀ ਲੱਗ ਚੁੱਕੇ ਕੀ ਲੱਗਦਾ ਜਿਹੜਾ ਹੈਗਾ ਦੂਜੇ ਸਰਕਾਰ ਦੀ ਵਿੱਚ ਜਿਹੜੇ ਹੈਗੇ ਅਧਿਕਾਰੀ ਨੇ ਉਹ ਵੀ ਵਿੱਚ ਇਨਵੋਲਡ ਮੈਂ ਜਿਵੇਂ ਵੀ ਦੱਸਿਆ ਤੁਹਾਨੂੰ ਇਹਦਾ ਘੱਟੋ ਘੱਟ 20-25 ਸਾਲ ਕੇਸ ਚੱਲਿਆ ਜੀ ਇਹ ਤੇ ਪੈਰ ਵੀ ਉਦੋਂ ਹੀ ਮੈਗਮ ਨੇ ਸ਼ੁਰੂ ਕਰਤੀ ਸੀ ਆਪਾਂ ਜਦੋਂ ਮੈਗਮ ਨੂੰ ਮੈਡੀਕੀ ਭਿੰਕ ਲੱਗੀ ਮੇਰੇ ਬੰਦੇ ਗਲਤ ਤੋਂ ਸਾਰੀਆਂ ਕਰਵਾ ਰਿਆ ਗਲਤ ਗਲਤ ਕਾਪੀ ਦੇ ਰਿਹਾ ਤੇ ਫਿਰ ਐਫ ਆਈ ਆਰ ਕਿਉਂ ਨਹੀਂ ਹੋਈ ਉਸ ਦੇ ਖਿਲਾਫ ਜਦੋਂ ਕੋਰਟ ਦੇ ਕੋਰਟ ਕੇਸ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਅੱਛਾ ਐਫ ਆਈ ਆਰ ਤੇ ਫਿਰ ਹੁਣ ਜਿਹੜੇ ਕਹਿ ਰਹੇ ਨੇ ਵੀ ਹੁਣ ਅਸੀਂ ਕਿੱਥੇ ਜਾਈਏ ਇਹ ਤਾਂ ਜੀ ਹੁਣ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਫੇ ਹੁਣ ਤੁਹਾਡੇ ਕੀ ਕਾਰਵਾਈ ਹੈ ਜੀ ਇੱਥੇ ਸਾਨੂੰ ਤਾਂ ਇਹ ਹੁਕਮ ਨੇ ਜੀ ਕਬਜ਼ਾ ਦਿੱਤਾ ਜਾਵੇ ਅੱਛਾ ਕਬਜ਼ਾ ਹਾਂਜੀ ਜੀ ਸੀਪੀ ਅਸੀਂ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਇੱਥੇ ਤੇ ਪਬਲਿਕ ਵੱਲੋਂ ਪ੍ਰੋਟੈਸਟ ਕੀਤਾ ਗਿਆ ਜੀ ਦੇ ਵਿੱਚ ਜਿਹੜਾ ਇਹ ਜੰਮ ਸਕੂਤਰ ਵਿਭਾਗ ਦਾ ਜਿਹੜਾ ਕਬਜ਼ਾ ਕਰ ਲਈ ਸੀਗੀ ਇਹਦੇ ਵਿੱਚ ਜਿਹੜੇ ਨਵੇਂ ਤਹਿਸੀਲਦਾਰ ਜੀ ਨੇ ਉਹਨਾਂ ਦੇ ਨਾਲ ਅਸੀਂ ਆਇਆ ਸੀ ਲਾਂਡਰ ਵਿਧੇ ਕਰ ਲਈ ਤਾਂ ਮੰਮੀ ਉਹਨਾਂ ਜ਼ਰੂਰ ਕਾਰਜਪਤੀ ਨੂੰ ਮਿਲਿਆ ਜਾਣਾ ਜਿਹੜਾ ਵਾਰੀ ਉਹ ਨਵੇਂ ਤਹਿਸੀਲਦਾਰ ਸਾਹਿਬ ਦੇ ਸੰਗ ਤੇ ਹੁਣ ਇਹ ਅੱਗੇ ਜਿਵੇਂ ਜੀਸੀਵੀ ਮਸ਼ੀਨ ਚੱਲਣੀ ਸੀ ਇਹ ਪਹਿਲਾਂ ਇਹ ਅੱਗੇ ਬੈਠੇ ਨੇ ਰੋਕ ਦਿੱਤੀ ਨੂੰ ਜੀ ਨਵੇਂ ਤਹਿਸੀਲਦਾਰ ਉਹ ਗਾਇਬ ਨੇ ਕਿਚ ਪਾਸੇ ਜਦੋਂ ਜਦੋਂ ਹੁਕਮ ਦੇਣਗੇ ਉਸ ਹਿਸਾਬ ਨਾਲ ਕਾਰ ਵੀ ਹੋ ਜਾਊਗਾ